ਸੋ ਅੱਜ ਦੀ ਵੀਡੀਓ ਵਿੱਚ ਆਪਾਂ ਅੱਜ ਗੱਲ ਕਰਾਂਗੇ ਮੁਸੰਨਾ ਬਣਾਉਣਾ ਕਿਸ ਨੂੰ ਕਹਿੰਦੇ ਨੇ। ਜਦੋਂ ਕਿਸੇ ਫੈਸਲਾ ਹੋ ਚੁੱਕੇ ਇੰਤਕਾਲ ਦੀ ਪੜਤ ਸਰਕਾਰ ਕਾਪੀ ਗੁੰਮ ਹੋ ਜਾਵੇ ਤਾਂ ਡਿਪਟੀ ਕਮਿਸ਼ਨਰ ਤੋਂ ਪ੍ਰਵਾਨਗੀ ਲੈ ਕੇ ਉਸ ਦੀ ਡੁਪਲੀਕੇਟ ਕਾਪੀ ਬਣਾਉਣ ਨੂੰ ਮੁਸੰਨਾ ਬਣਾਉਣਾ ਕਹਿੰਦੇ ਨੇ। ਮੁਸੰਨਾ ਬਣਾਉਣ ਲਈ ਡਿਪਟੀ ਕਮਿਸ਼ਨਰ ਪਾਸ ਉਸ ਇੰਤਕਾਲ ਦੀ ਪੜਤ ਪਟਵਾਰ ਦੀ ਕਾਪੀ ਦੀ ਨਕਲ ਨਾਲ ਭੇਜ ਕੇ ਅਤੇ ਪੜਤ ਸਰਕਾਰ ਕਾਪੀ ਵੱਖਰੀ ਤਿਆਰ ਕਰਕੇ ਇੱਕ ਰਿਪੋਰਟ ਤਿਆਰ ਕੀਤੀ ਜਾਂਦੀ ਹੈ। ਜਿਵੇਂ ਇਸ ਰਿਪੋਰਟ ਵਿੱਚ ਲਿਖਿਆ ਹੁੰਦਾ ਹੈ ਕਿ ਸ਼੍ਰੀਮਾਨ ਜੀ, ਬੇਨਤੀ ਹੈ ਕਿ, ਉਸ ਤੋਂ ਬਾਅਦ ਪਿੰਡ ਦਾ ਨਾਮ ਲਿਖ ਕੇ ਕਿ ਇੱਕ ਜੋ ਵੀ ਇੰਤਕਾਲ ਹੁੰਦਾ, ਇੰਤਕਾਲ ਦਾ ਨੰਬਰ ਅਤੇ ਉਸ ਦੀ ਮਿਤੀ ਲਿਖ ਕੇ ਮਨਜ਼ੂਰ ਕਰਕੇ ਜਿਹੜੀ ਇਸ ਦੀ ਪੜਤ ਸਰਕਾਰ ਕਾਪੀ ਤਹਿਸੀਲ ਦੇ ਰਿਕਾਰਡ ਰੂਮ ਵਿੱਚ ਦਾਖਲ ਕਰਾਈ ਗਈ ਸੀ, ਜਿੱਥੇ ਕਿ ਇਸ ਦੀ ਪੜਤ ਸਰਕਾਰ ਦੀ ਕਾਪੀ ਗੁੰਮ ਹੋ ਚੁੱਕੀ ਹੈ ਅਤੇ ਕਾਫੀ ਤਲਾਸ਼ ਕਰਨ 'ਤੇ ਵੀ ਨਹੀਂ ਲੱਭੀ। ਇਸ ਲਈ ਇਹ ਪੜਤ ਸਰਕਾਰ ਦੀ ਡੁਪਲੀਕੇਟ ਕਾਪੀ ਤਿਆਰ ਕਰਨ ਦੀ ਪ੍ਰਵਾਨਗੀ ਦਿੱਤੀ ਜਾਵੇ। ਇਸ ਇੰਤਕਾਲ ਦੀ ਪੜਤ ਸਰਕਾਰ ਕਾਪੀ ਵੱਖਰੇ ਵਰਕੇ ਉੱਪਰ ਲਿਖ ਕੇ ਇਸ ਰਿਪੋਰਟ ਦੇ ਨਾਲ ਨੱਥੀ ਕਰਕੇ ਪੇਸ਼ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਸੰਬੰਧਿਤ ਪਟਵਾਰੀ ਦੇ ਦਸਤਖਤ ਕੀਤੇ ਜਾਂਦੇ ਨੇ। ਕਹਿਣ ਦਾ ਮਤਲਬ ਹੈ ਕਿ ਜਦੋਂ ਪੜਤ ਸਰਕਾਰ ਕਾਪੀ ਕਿਹੜੀ ਹੁੰਦੀ ਹੈ ਜਿਹੜੀ ਸਰਕਾਰੀ ਰੂਮ ਵਿੱਚ ਜਮ੍ਹਾਂ ਕਰਵਾਈ ਜਾਂਦੀ ਹੈ? ਇੱਕ ਹੁੰਦੀ ਹੈ ਪੜਤ ਪਟਵਾਰ ਕਾਪੀ, ਉਹ ਪਟਵਾਰ ਦੇ ਪਟਵਾਰੀ ਦੇ ਰਿਕਾਰਡ ਕੋਲ ਹੁੰਦੀ ਹੈ ਅਤੇ ਪੜਤ ਸਰਕਾਰ ਹੈ ਜਿਹੜੀ, ਉਹ ਸਰਕਾਰੀ ਰਿਕਾਰਡ ਰੂਮ ਵਿੱਚ ਹੁੰਦੀ ਹੈ। ਜਦੋਂ ਸਰਕਾਰੀ ਕਾਪੀ ਗੁੰਮ ਹੋ ਜਾਂਦੀ ਹੈ ਤਾਂ ਜੋ ਕਾਪੀ ਇੱਕ ਪਟਵਾਰੀ ਕੋਲ ਹੁੰਦੀ ਹੈ, ਉਸ ਕਾਪੀ ਦੇ ਨਾਲ ਲਾ ਕੇ ਦੁਬਾਰਾ ਸਰਕਾਰੀ ਕਾਪੀ ਤਿਆਰ ਕਰਕੇ ਦੋਵੇਂ ਭੇਜੀਆਂ ਜਾਂਦੀਆਂ ਨੇ। ਡਿਪਟੀ ਕਮਿਸ਼ਨਰ ਤੋਂ ਮਨਜ਼ੂਰੀ ਲੈ ਕੇ ਜਿਹੜੀ ਨਵੀਂ ਪੜਤ ਸਰਕਾਰ ਕਾਪੀ ਤਿਆਰ ਕਰਕੇ ਰਿਕਾਰਡ ਰੂਮ ਵਿੱਚ ਜਮ੍ਹਾਂ ਕਰ ਦਿੱਤੀ ਜਾਂਦੀ ਹੈ। ਸੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ।